ਇੱਕ ਵਾਰੀ ਫੇਰ ਦੱਸ ਦਈਏ ਕਿ ਪੂਰਾ ਪੰਜਾਬ ਅਲਰਟ ਤੇ ਆ। ਪੰਜਾਬ ਦੇ ਵਿੱਚ ਵਿੱਦਿਅਕ ਅਦਾਰੇ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਮਿਲਟਰੀ ਬੇਸ ਨੇ, ਉਹਨਾਂ ਫੌਜਾਂ ਦੇ ਟਿਕਾਣੇ ਨੇ, ਉੱਥੇ ਨਿਸ਼ਾਨਾ ਬਣਾਇਆ ਜਾ ਸਕਦਾ ਹੈ, ਏਅਰਪੋਰਟ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ। ਔਰ ਚੰਡੀਗੜ੍ਹ ਦੇ ਵਿੱਚ ਇੱਕ ਵਾਰੀ ਫੇਰ ਚੰਡੀਗੜ੍ਹ ਦਾ ਰੁਖ ਕਰਦੇ ਹਾਂ, ਜਿੱਥੇ ਚੰਡੀਗੜ੍ਹ ਦੇ ਵਿੱਚ ਸਵੇਰੇ ਸਾਇਰਨ ਵੱਜਣਾ ਸ਼ੁਰੂ ਹੋ ਗਿਆ ਸੀ। ਜਿਵੇਂ ਹੀ ਸਾਇਰਨ ਵੱਜਦਾ ਤਾਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਜਾਂਦਾ। ਉਸ ਤੋਂ ਬਾਅਦ ਲੋਕ ਇੱਕ ਦੂਜੇ ਨੂੰ ਫੋਨ ਕਰਦੇ ਨੇ ਕਿ ਆਖਰਕਾਰ ਇਹ ਸਵੇਰੇ ਸਵੇਰੇ ਸਾਇਰਨ ਕਿਉਂ ਵੱਜਣੇ ਸ਼ੁਰੂ ਹੋ ਗਏ। ਸੁਰੱਖਿਆ ਏਜੰਸੀਆਂ ਵੱਲੋਂ ਇਨਪੁਟ ਸੀ ਕਿ ਡਰੋਨ ਦੇ ਨਾਲ ਏਅਰ ਫੋਰਸ ਸਟੇਸ਼ਨ ਤੇ, ਏਅਰਪੋਰਟ ਤੇ, ਚੰਡੀਗੜ੍ਹ ਖਾਸ ਕਰਕੇ ਇਹਨਾਂ ਤੇ ਹਮਲਾ ਕਰ ਸਕਦਾ ਪਾਕਿਸਤਾਨ। ਇਸੇ ਕਰਕੇ ਹਾਈ ਅਲਰਟ ਤੇ ਕਰ ਦਿੱਤਾ, ਵਿੱਦਿਅਕ ਅਦਾਰੇ ਬੰਦ ਕਰ ਦਿੱਤੇ ਗਏ। ਇਹ ਸਾਰਾ ਕੁਝ ਲੋਕਾਂ ਦੀ ਸੁਰੱਖਿਆ ਨੂੰ ਵੇਖਦੇ ਹੋਏ ਕੀਤਾ ਗਿਆ। ਉਧਰੋਂ ਦੂਜੇ ਪਾਸੇ ਫਰੀਦਕੋਟ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਹਾਲਾਂਕਿ ਡਿਪਟੀ ਕਮਿਸ਼ਨਰ ਫਰੀਦਕੋਟ ਨੇ ਮੀਡੀਆ ਤੱਕ ਹਾਲੇ ਤੱਕ ਕੋਈ ਵੀ ਜਾਣਕਾਰੀ ਪਹੁੰਚਦੀ ਨਹੀਂ ਕੀਤੀ ਕਿ ਕਿਉਂ ਇੰਟਰਨੈਟ ਪ੍ਰਣਾਲੀ ਬੰਦ ਕਰ ਦਿੱਤੀ ਗਈ ਹੈ, ਲੇਕਿਨ ਫਿਰ ਵੀ ਇਸ ਨੂੰ ਗੱਲ ਲੈ ਕੇ ਲੋਕਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਕਿਆਸਕਾਰੀਆਂ ਨੇ। ਲੋਕ ਚਿੰਤਾ ਵਿੱਚ ਨੇ ਕਿ ਆਖਰਕਾਰ ਫਰੀਦਕੋਟ ਵਿੱਚ ਇਸ ਤਰ੍ਹਾਂ ਦੀ ਕਿਹੜੀ ਇਨਪੁਟ ਸੀ ਕਿ ਉੱਥੇ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ, ਕਿਉਂਕਿ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਸਾਰੇ ਅਧਿਕਾਰ ਨੇ ਉਹ ਡਿਪਟੀ ਕਮਿਸ਼ਨਰ ਕੋਲ ਹੁੰਦੇ ਨੇ। ਇਸ ਕਰਕੇ ਡਿਪਟੀ ਕਮਿਸ਼ਨਰ ਨੇ ਆਪਣੇ ਹੱਕਾਂ ਦੀ ਰਾਖੀ ਕਰਦੇ ਹੋਏ ਫਰੀਦਕੋਟ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਹਾਲਾਂਕਿ ਪੈਨਿਕ ਹੋਣ ਦੀ ਲੋੜ ਨਹੀਂ। ਫਿਰੋਜ਼ਪੁਰ ਦੇ ਵਿੱਚ ਵੀ ਇਹੀ ਹਾਲਾਤ ਨੇ। ਫਿਰੋਜ਼ਪੁਰ ਦੇ ਲੋਕਾਂ ਦਾ ਕਹਿਣਾ ਕਿ ਲੋਕ ਡਰੇ ਹੋਏ ਨੇ, ਲੇਕਿਨ ਫਿਰ ਵੀ ਕੋਈ ਵੀ ਪੈਨਿਕ ਹੋਣ ਦੀ ਲੋੜ ਨਹੀਂ। ਸਾਡੀ ਸੁਰੱਖਿਆ ਏਜੰਸੀਆਂ, ਸਾਡੀ ਭਾਰਤ ਦੀ ਫੌਜ ਆਪਣਾ ਕੰਮ ਬੜੀ ਮਿਹਨਤ ਤੇ ਇਮਾਨਦਾਰੀ ਨਾਲ ਕਰ ਰਹੀ ਹੈ। ਆਪਰੇਸ਼ਨ ਸਿੰਦੂਰ, ਇਸੇ ਗੱਲ ਦੀ ਚਰਚਾ ਹੁਣ ਤੱਕ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ ਹਰ ਟੈਲੀਵਿਜ਼ਨ ਚੈਨਲ ਤੇ। ਆਪਰੇਸ਼ਨ ਸਿੰਦੂਰ ਔਰ ਪੁੰਛ ਤੋਂ ਇਹ ਸ਼ੁਰੂ ਹੁੰਦੀ ਹੈ, ਜਿੱਥੇ 25 ਤੋਂ 26 ਸੈਲਾਨੀਆਂ ਨੂੰ, ਹਿੰਦੂ ਸੈਲਾਨੀਆਂ ਨੂੰ ਮਾਰ ਦਿੱਤਾ ਜਾਂਦਾ। ਉਸ ਤੋਂ ਬਾਅਦ ਹਿੰਦੁਸਤਾਨ ਨੇ ਏਅਰ ਸਟ੍ਰਾਈਕ ਕੀਤੀ ਪਾਕਿਸਤਾਨ ਵਿੱਚ ਜਾ ਕੇ। ਉਸ ਤੋਂ ਬਾਅਦ ਪਾਕਿਸਤਾਨ ਫਿਰ ਹਰਕਤ ਚ ਆਇਆ। ਉਹਨਾਂ ਨੇ ਫਿਰ ਹਿੰਦੁਸਤਾਨ ਤੇ ਜੰਮੂ ਕਸ਼ਮੀਰ ਤੇ ਹਮਲੇ ਕਰਨੇ ਜਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਸਨ। ਆਪਰੇਸ਼ਨ ਸਿੰਦੂਰ ਦੇ ਤਹਿਤ ਜੰਗ ਜਾਰੀ ਹੈ। ਹੁਣ ਵੇਖਣਾ ਹੈ ਕਿ ਕਿੰਨਾ ਕੁ ਨੁਕਸਾਨ ਹੁੰਦਾ ਹੈ ਜਾਂ ਫਿਰ ਨਹੀਂ, ਕਿਉਂਕਿ ਫੌਜਾਂ ਨੂੰ ਤਾਇਨਾਤ ਕਰ ਦਿੱਤਾ ਗਿਆ ਬਾਰਡਰ ਦੇ ਉੱਤੇ। ਭਾਰਤ ਦੀਆਂ ਸੁਰੱਖਿਆ ਏਜੰਸੀਆਂ ਪੂਰੀ ਤਰ੍ਹਾਂ ਸਰਗਰਮ ਨੇ, ਭਾਰਤ ਦੀ ਫੌਜ ਪੂਰੀ ਤਰ੍ਹਾਂ ਪਾਵਰ ਦੇ ਵਿੱਚ ਹੈ। ਇਸ ਕਰਕੇ ਪਾਕਿਸਤਾਨ ਦੇ ਖਿਲਾਫ ਜੰਗ ਜਿਹੜੀ ਹੈ ਉਹ ਜਾਰੀ ਹੈ। ਲੇਕਿਨ ਲੋਕਾਂ ਨੂੰ ਇੱਕ ਵਾਰੀ ਫੇਰ ਤਾਕੀਦ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਆਪਣੇ ਘਰਾਂ ਵਿੱਚ ਰਹੋ, ਉਦੋਂ ਬਾਹਰ ਨਿਕਲੋ ਜਦੋਂ ਤੁਹਾਨੂੰ ਲੋੜ ਹੈ, ਉਦੋਂ ਬਾਹਰ ਨਿਕਲੋ ਜਦੋਂ ਤੁਹਾਡਾ ਬਹੁਤ ਜ਼ਰੂਰੀ ਕੋਈ ਐਮਰਜੈਂਸੀ ਹੈ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈ, ਤਮਾਸ਼ਾ ਦੇਖਣ ਲਈ ਬਾਲਕੋਨੀਆਂ ਵਿੱਚ ਨਾ ਖੜੇ ਹੋ, ਕੱਚ ਦੇ ਸ਼ੀਸ਼ੇ ਅਲਮਾਰੀਆਂ ਤੱਕ ਦੇ ਕੋਲ ਨਾ ਖੜੇ ਹੋ, ਕਿਉਂਕਿ ਜੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤਾਂ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਹੈ। ਚੰਡੀਗੜ੍ਹ, ਮੋਹਾਲੀ, ਪੰਚਕੂਲਾ ਵਿੱਚ ਹਾਈ ਅਲਰਟ, ਸਾਇਰਨ ਵੱਜਣ ਦੀਆਂ ਆਵਾਜ਼ਾਂ ਬਾਰ-ਬਾਰ ਸੁਣਾਈ ਦਿੱਤੀਆਂ ਜਾ ਰਹੀਆਂ ਨੇ। ਔਰ ਪੰਜਾਬ ਦੇ ਵਿੱਚ ਕਈ ਥਾਵਾਂ ਤੇ, ਹੁਸ਼ਿਆਰਪੁਰ ਦੀ ਗੱਲ ਕਰੀਏ, ਮੁਕੇਰੀਆਂ ਦੀ ਗੱਲ ਕਰੀਏ, ਬਠਿੰਡਾ ਦੇ ਤੁੰਗਵਾਲੀ ਦੀ ਗੱਲ ਕਰੀਏ, ਤਾਂ ਉੱਥੇ ਮਿਜ਼ਾਈਲਾਂ ਡਿੱਗਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਜਲੰਧਰ ਦੇ ਵਿੱਚ ਵੀ ਕੱਲ੍ਹ ਇੱਕ ਵੀਡੀਓ ਨਸ਼ਰ ਹੋਇਆ ਸੀ, ਜਿੱਥੇ ਸਿਟੀ ਕਾਲਜ ਦੇ ਵਿਦਿਆਰਥੀਆਂ ਵੱਲੋਂ ਇਹ ਵੀਡੀਓ ਬਣਾਇਆ ਜਾਂਦਾ ਹੈ। ਦੂਰੋਂ ਅੱਗ ਦੇ ਭਾਂਬੜ ਵੱਜਦੇ ਹੋਏ ਨਜ਼ਰ ਆ ਰਹੇ ਨੇ ਔਰ ਬੱਚੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਦੇਖੋ, ਮਿਜ਼ਾਈਲ ਡਿੱਗੀ ਹੈ, ਡਰੋਨ ਡਿੱਗਿਆ ਹੈ ਔਰ ਜਿਹਦੇ ਨਾਲ ਵੱਡਾ ਹਾਦਸਾ ਹੋਇਆ। ਆਖਰਕਾਰ ਉਸ ਤੋਂ ਬਾਅਦ ਸਰਕਾਰ ਨੇ, ਜਲੰਧਰ ਦੀ ਪੁਲਿਸ ਨੇ ਪੁਸ਼ਟੀ ਕੀਤੀ ਕਿ ਡਰੋਨ ਜਿਹੜੇ ਸੀ ਪਾਕਿਸਤਾਨ ਵੱਲੋਂ ਦਾਗੇ ਗਏ ਸੀ, ਉਹਨਾਂ ਨੂੰ ਨਾਸਤੋ ਨਾਬੂਦ ਕਰ ਦਿੱਤਾ ਅਸਮਾਨ ਦੇ ਵਿੱਚ। ਉਹਨਾਂ ਦੇ ਟੁਕੜੇ ਜਦੋਂ ਥੱਲੇ ਡਿੱਗੇ ਤਾਂ ਖੇਤ ਨੂੰ ਅੱਗ ਲੱਗ ਗਈ, ਉਸੇ ਖੇਤ ਦੇ ਭਾਂਬੜ ਸਨ। ਹਾਲਾਂਕਿ ਕੋਈ ਵੀ ਨੁਕਸਾਨ ਇਸ ਵਿੱਚ ਨਹੀਂ ਹੋਇਆ। ਹਾਲਾਂਕਿ ਬਾਰ-ਬਾਰ ਸਰਕਾਰ, ਪ੍ਰਸ਼ਾਸਨ ਇਹ ਗੱਲ ਦੀ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਵੀਡੀਓਜ਼ ਨਾ ਫੈਲਾਓ, ਕਿਉਂਕਿ ਇਸ ਤਰ੍ਹਾਂ ਦੇ ਵੀਡੀਓਜ਼ ਜਿਹੜੇ ਨੇ ਡਰ ਤੇ ਸਹਿਮ ਦਾ ਮਾਹੌਲ ਪੈਦਾ ਕਰ ਰਹੇ ਨੇ। ਲੇਕਿਨ ਇਸ ਦੇ ਬਾਵਜੂਦ ਵੀ ਸੋਸ਼ਲ ਮੀਡੀਆ ਤੇ ਅੱਗ ਲੱਗੀ ਹੋਈ ਹੈ। ਸੋਸ਼ਲ ਮੀਡੀਆ ਤੇ ਹਰ 10 ਸੈਕਿੰਡ, 5 ਸੈਕਿੰਡ ਬਾਅਦ ਕੋਈ ਨਵਾਂ ਵੀਡੀਓ ਅਪਡੇਟ ਹੋ ਰਿਹਾ, ਕਦੇ ਕਿਸੇ ਦਾ, ਕਦੇ ਕਿਸੇ ਪਿੰਡ ਦਾ, ਔਰ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਬਣੇ ਹੋਏ ਨੇ। ਲੇਕਿਨ ਫਿਰ ਵੀ ਸਾਡੀ ਹਿੰਦੁਸਤਾਨ ਦੀ ਫੌਜ ਨੇ, ਹਿੰਦੁਸਤਾਨ ਦੀ ਸਰਕਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਡਰਨ ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਆਪਣਾ ਕੰਮ, ਸਾਡੀ ਫੌਜ ਵਧੀਆ ਕੰਮ ਇਮਾਨਦਾਰੀ ਦੇ ਨਾਲ ਤੁਹਾਡੀ ਸੁਰੱਖਿਆ ਦੇ ਲਈ ਕੰਮ ਕਰ ਰਹੀ ਹੈ। ਆਪਰੇਸ਼ਨ ਸਿੰਦੂਰ, ਜਿਸ ਦੀ ਚਰਚਾ ਅਸੀਂ ਲੰਬੇ ਸਮੇਂ ਤੋਂ ਕਰ ਰਹੇ ਹਾਂ। ਜੈ ਹਿੰਦ।